PB number ਹੈ, ਇੱਕੋ ਰੇਟ ਕਾਰ ਦੇ ਦਾਂਗੇ ਵੀਰ 2,95,000 ਰੁਪਏ ਦੀ ਵੀਰ।
ਓਕੇ, 2,95,000। ਇਹਦਾ ਤੁਸੀਂ ਰੇਟ ਸੁਣਿਓ ਕਾਰ ਦਾ, ਐਸਾ ਰੇਟ ਮਿਲੂ ਬਈ ਹੈ ਨਾ, ਤੁਸੀਂ ਖੁਦ ਹੈਰਾਨ ਹੋ ਜਾਓਗੇ।
ਹਾਂਜੀ, 2015 ਮਾਡਲ ਹੈ ਵੀਰ, VDI variant ਹੈ, ਫਸਟ ਓਨਰ ਹੈ ਭਾਜੀ। 1,65,000 ਰੁਪਏ ਦੇ ਦਾਂਗੇ, ਉਹ ਵੀ PB 65 number ਜੀ, ਡੀਜ਼ਲ ਦੇ ਵਿੱਚ ਜੀ।
1,65,000 ਰੁਪਏ ਦੇ।
1,65,000 ਰੁਪਏ ਦੀ ਜੀ। 2,85,000 ਰੁਪਏ ਦੀ ਕਾਰ ਦੇ ਦਾਂਗੇ ਵੀਰ। ਕੋਈ ਬੰਦੇ ਨੇ ਬਿਜ਼ਨਸ ਕਰਨਾ, ਡਿੱਗੀ, ਬੜੀ ਡਿੱਗੀ ਵਾਲੀ ਕਾਰ ਚਾਹੀਦੀ ਹੈ ਡੀਜ਼ਲ ਦੇ ਵਿੱਚ ਵੀਰ, ਸਭ ਤੋਂ ਬੈਸਟ ਹੈ ਜੀ।
ਤਾਂ ਇਹ ਕਾਰ ਲੈ ਜਾ ਸਕਦਾ, ਲੈ ਵੀ ਆਹ ਕਾਰ ਲੈ ਜਾਓ ਬਈ ਹਨਾ।
ਬਾਕੀ ਲੋਨ ਵੀ ਕਰਾ ਦਾਂਗੇ ਵੀਰ ਇਸ ਤੇ, ਲੱਖ ਰੁਪਏ ਦੇ ਕੇ 2 ਲੱਖ ਦਾ ਲੋਨ ਵੀ ਕਰਾ ਦਾਂਗੇ।
ਤੇ ਬਈ ਕਾਰਾਂ ਦੇ ਰੇਟ ਬਈ ਕੁਝ ਵੀ ਨਹੀਂ ਰਹਿ ਗਏ ਹੁਣ, ਠੀਕ ਹੈ, ਬਹੁਤ ਘੱਟ ਰੇਟ 'ਚ ਕਾਰਾਂ ਮਿਲ ਰਹੀਆਂ ਨੇ ਬਈ ਤੁਹਾਨੂੰ ਹਨਾ।
ਇਹ ਆਪਾਂ 3,45,000 ਰੁਪਏ ਕਹਿੰਦੇ ਆ, ਮਾੜਾ ਮੋਟਾ ਮੌਕੇ ਤੇ ਮਾਣ ਤਾਣ ਕਰ ਦਾਂਗੇ ਵੀਰ ਹੋਰ ਵੀ।
ਠੀਕ ਹੈ ਵੀਰੇ, ਤੇ ਕੰਡੀਸ਼ਨ ਚੰਗੀ ਹੈ ਵੀਰੇ, ਚਲਾਵੇ ਚਲੂਵੇ ਦੀ?
ਹਾਂਜੀ, ਚੰਗੀ ਹੈ ਵੀਰ। ਇਹ ਵੀ ਚੰਡੀਗੜ੍ਹ ਨੰਬਰ ਹੈ, ਪਹਿਲਾ ਓਨਰ ਹੈ ਵੀਰ ਕਾਰ।
ਠੀਕ ਹੈ,
ਹਾਂਜੀ ਵੀਰ, ਫੁੱਲ ਗਾਰੰਟੀ ਹੈ ਜੀ ਕਾਰ ਦੀ, ਵਾਈਟ ਪੇਪਰ ਤੇ ਲਿਖ ਕੇ ਵੀ ਦੇ ਦਾਂਗੇ ਕਾਰ ਦੀ ਗਾਰੰਟੀ ਫੁੱਲ ਸਹੀ।
ਠੀਕ ਹੈ। ਲੈ ਵੀ ਵਾਈਟ ਪੇਪਰ ਤੇ, ਖਾਲੀ ਪੇਪਰ ਤੇ ਲਿਖ ਕੇ ਦੇ ਦਾਂਗੇ ਤੁਹਾਨੂੰ ਵੀ ਕੰਡੀਸ਼ਨ ਦੀ ਚੰਗੀ ਕਾਰ ਹੈ, ਕੈਪਟਨ ਸੀਟਾਂ 'ਚ ਕਾਰ ਮਿਲਣੀ ਹੈ ਤੁਹਾਨੂੰ ਜੇ ਕਿਸੇ ਨੇ ਲੈਣੀ ਹੈ।
ਹਾਂਜੀ
S10 8,95,000 ਰੁਪਈਆਂ ਦੀ ਕਾਰ ਬਾਈ ਹਨਾ, ਬਹੁਤ ਸੋਹਣਾ ਰੇਟ ਹੈ।
ਹਾਂਜੀ,
ਹਾਂਜੀ ਬਾਈ, ਸਤਿ ਸ਼੍ਰੀ ਅਕਾਲ। ਤੇ ਬਾਈ ਅੱਜ ਆਪਾਂ ਮੋਹਾਲੀ ਖੜ੍ਹਾ ਸਟੀਲ ਡੀ ਦੇ ਉੱਤੇ, ਸੈਕਟਰ 78 ਦੇ ਵਿੱਚ। ਲੱਖ ਸਵਾ ਲੱਖ ਤੋਂ ਲੈ ਕੇ ਬਾਈ ਹਨਾ 10-15 ਲੱਖ ਤੱਕ ਦੀ ਕਾਰ ਚਾਹੀਦੀ ਆ ਤਾਂ ਇਹ ਵੀਡੀਓ ਤੁਹਾਡੇ ਵਾਸਤੇ ਆ, ਐਂਡ ਤੱਕ ਬਣੇ ਰਹੋ। ਕਾਰਾਂ ਤੁਹਾਨੂੰ ਦਵਾਂਗੇ ਸਾਰੀਆਂ ਲੋਕਲ ਨੰਬਰ ਦੀਆਂ, ਪੰਜਾਬ ਚੰਡੀਗੜ੍ਹ ਨੰਬਰ ਦੀਆਂ ਬਾਈ ਹਨਾ। ਬਾਈ ਕਮਲ ਹੋਰੀ ਆਪਣੇ ਨਾਲ ਨੇ, ਗੱਲਬਾਤ ਕਰਦੇ ਆ। ਸਤਿ ਸ਼੍ਰੀ ਅਕਾਲ ਵੀਰੇ, ਸਵਾਗਤ ਹੈ ਵੀਰੇ ਪੇਜ ਦੇ ਉੱਪਰ ਹਨਾ।
ਸਤਿ ਸ਼੍ਰੀ ਅਕਾਲ ਵੀਰੇ, ਸਤਿ ਸ਼੍ਰੀ ਅਕਾਲ। ਹਾਂਜੀ ਵੀਰ, ਹਾਂਜੀ
ਤੇ ਬਾਈ ਅੱਜ ਹੈਗੀਆਂ ਕਾਰਾਂ ਆਪਣੇ ਲਈ ਉਹੀ ਲੱਖ ਸਵਾ ਲੱਖ ਤੋਂ ਲੈ ਕੇ?
ਹਾਂਜੀ ਹਾਂਜੀ ਵੀਰ, ਵਾਧੂ ਕਰ ਰਹੇ ਹਾਂ ਅੱਜ।
ਠੀਕ ਹੈ, ਲੋਨ ਵਗੈਰਾ ਦੀ ਫੈਸਿਲਿਟੀ?
ਹਾਂਜੀ, ਛੋਟੇ ਸੈਗਮੈਂਟ ਦੇ ਫੁੱਲ ਅਵੇਲੇਬਲ ਹੈ ਭਾਜੀ, ਕਈ ਕਾਰਾਂ ਦੇ ਫੁੱਲ ਅਵੇਲੇਬਲ।
ਠੀਕ ਹੈ,
ਹਰ ਇੱਕ ਕਸਟਮਰ ਦੀ ਪ੍ਰੋਫਾਈਲ ਤੇ ਡਿਪੈਂਡ ਕਰਦਾ, ਕਿਸੇ ਕਸਟਮਰ ਦਾ ਵੱਧ ਤੋਂ ਵੱਧ 100% ਲੋਨ ਵੀ ਹੋ ਜਾਊਗਾ ਵੀਰ, ਕਿਸੇ ਦਾ ਮਾੜਾ ਮੋਟਾ 10-20 ਹਜ਼ਾਰ ਉੱਪਰ ਨੀਚੇ ਦੇਣਾ ਹੋ ਸਕਦਾ ਜੀ।
ਠੀਕ ਹੈ ਵੀਰੇ। ਓਕੇ ਬਾਈ।
ਹਾਂਜੀ,
ਅੱਛਾ, ਆਪਾਂ ਗੱਲ ਕਰੀਏ ਵੀਰੇ, ਜਿਹੜੀ ਇਹ ਕਾਰਾਂ ਨੇ ਸਾਰੇ ਕਾਗਜ਼ ਪੱਤਰਾਂ ਦੇ ਓਕੇ?
ਸਾਰੇ ਓਕੇ ਵੀਰ, ਸਾਰੀਆਂ ਆਪਣੀਆਂ ਬਾਇੰਗ ਕਾਰਾਂ ਨੇ।
ਠੀਕ ਹੈ,
ਹਾਂਜੀ, ਆਪਣੀ ਫੁੱਲ ਗਾਰੰਟੀ ਹੈ ਵੀਰ ਕਾਗਜ਼ ਪੱਤਰਾਂ ਦੀ ਤੇ ਇੰਜਨ ਗੀਅਰ ਦੀ ਵੀ।
ਠੀਕ ਹੈ ਵੀਰੇ।
ਹਾਂਜੀ
ਤੇ ਆਪਾਂ ਪਹਿਲੀ ਕਾਰ ਤੋਂ ਗੱਲਬਾਤ ਕਰਦੇ ਆ ਬਾਈ ਹਨਾ। ਆਪਾਂ ਵਰਨਾ ਕਾਰ ਆਪਣੇ ਲਈ ਮੋਸਟ ਡਿਮਾਂਡਿੰਗ ਕਾਰ ਰਹਿੰਦੀ ਜਿਹੜੀ, ਕਿੰਨਾ ਮਾਡਲ ਹੈ ਇਹ?
ਹਾਂਜੀ ਹਾਂਜੀ ਦੀ ਕਰ। ਹਾਂਜੀ ਵੀਰ, ਹਾਂਜੀ ਵੀਰੇ, ਇਹ ਹੈਗੇ 2011 ਮਾਡਲ ਹੈ ਜੀ, ਟੌਪ ਐਂਡ ਮਾਡਲ ਹੈ, PB number ਹੈ।
ਹਾਂਜੀ ਹਾਂਜੀ, ਓਕੇ,
ਇੱਕੋ ਰੇਟ ਕਾਰ ਦੇ ਦਾਂਗੇ ਵੀਰ 2,95,000 ਰੁਪਏ ਦੀ ਵੀਰ।
2,95,000।
ਹਾਂਜੀ ਹਾਂਜੀ ਹਾਂਜੀ
ਇਹ ਗੱਡੀ ਸਟਾਰਟ ਵੀ ਖੜੀ ਆ ਬਾਈ, ਸਾਊਂਡ ਚੈੱਕ ਕਰੋ ਤੁਸੀਂ ਕਾਰ ਦਾ। ਕਾਰ ਦਾ ਸਾਊਂਡ ਬਹੁਤ ਸੋਹਣਾ, ਕੋਈ ਐਸੀ ਗੱਲ ਨਹੀਂ ਬਾਈ ਹਨਾ।
ਹੁਣ ਹਾਂਜੀ ਵੀਰ, ਹਾਂਜੀ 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 ਹਾਂਜੀ।
ਆਓ ਤੇ ਕਾਰ ਲੈ ਜਾਓ ਬਾਈ ਹਨਾ, ਤੇ ਲੋਨ ਤੁਹਾਡਾ ਹੋ ਜਾਊਗਾ। ਠੀਕ ਆ। ਆਹ ਵੀਰੇ ਮਾਡਲ?
ਅੱਗੇ ਆ ਗਈ ਵੀਰ 2013 ਮਾਡਲ ਹੈ ਵੀਰ, ਇਹ ਹੈਗੇ ਵੀਰ SX model.
ਓਕੇ ਵੀਰੇ, ਦੋ ਏਅਰ ਬੈਗ ਵਾਲੀ, 6 ਏਅਰ ਬੈਗ, ਓਕੇ, ਆਪਸ਼ਨ ਵਾਲਾ XX option ਵਾਲਾ?
ਹਾਂਜੀ, 6 ਏਅਰ ਬੈਗ ਵਾਲਾ ਵੀਰ। ਹਾਂਜੀ, ਟੌਪ ਐਂਡ ਮਾਡਲ ਹੈ ਵੀਰ ਇਹ, ਪੁਸ਼ ਬਟਨ। ਹਾਂਜੀ ਹਾਂਜੀ ਹਾਂਜੀ, ਪੁਸ਼ ਬਟਨ ਹੈ ਵੀਰ ਇਹ।
ਓਕੇ,
ਇਹ ਵੀ PB number ਹੈ ਵੀਰ। ਇਹ ਹੈਗੇ 2013 ਮਾਡਲ ਹੈ ਵੀਰ।
ਠੀਕ ਹੈ ਵੀਰੇ, ਠੀਕ ਹੈ।
ਇਹ ਇੱਕੋ ਰੇਟ ਕਾਰ ਦੇ ਦਾਂਗੇ 375 ਦੀ ਵੀਰ।
3,75,000 ਰੁਪਈਆਂ ਦੀ ਕਾਰ ਮਿਲ ਜਾਣੀ ਹੈ ਬਾਈ ਤੁਹਾਨੂੰ। ਵਰਨਾ ਕਾਰ ਆ, ਚੈੱਕ ਕਰੋ, ਕਾਰ ਦੀ ਕੰਡੀਸ਼ਨ ਚੰਗੀ ਪਈ ਆ ਬਾਈ ਹਨਾ।
ਹਾਂਜੀ
ਆ ਜਾਓ ਬਾਈ ਜੇ ਕਿਸੇ ਨੇ ਇਹ ਕਾਰ ਲੈਣੀ ਹੈ ਹਨਾ, ਤਾਂ ਤੁਹਾਨੂੰ ਆਪਾਂ ਕਹਿ ਦਈਏ ਵੀ ਚੰਗੀ ਕਾਰ ਮਿਲਣੀ ਆ ਉਹਨੂੰ। ਲਾਈਟਾਂ ਵਗੈਰਾ ਬਿਲਕੁਲ ਸਾਫ਼ ਨੇ, ਓਕੇ ਰਿਪੋਰਟ ਕਾਰ ਆ, ਦੋ ਫਾਸਟ ਟੈਗ ਲੱਗੇ ਹੋਏ ਨੇ, ਠੀਕ ਹੈ।
ਹਾਂਜੀ ਹਾਂਜੀ ਹਾਂਜੀ
ਤੇ ਵਧੀਆ ਕਾਰ ਹੈ। ਤੇ ਆਓ ਬਾਈ ਹਨਾ, ਤੇ ਇਹ ਕਾਰ ਤੁਸੀਂ ਬਾਏ ਕਰ ਸਕਦੇ ਹੋ। ਰੇਟ ਸੀ ਕਾਰ ਦਾ 375 ਬਾਈ ਹਨਾ।
375 ਵੀਰ। ਹਾਂਜੀ ਹਾਂਜੀ।
ਤੇ ਆਹ ਵੀਰੇ ਮਾਡਲ?
ਅੱਗੇ ਆ ਗਈ ਵੀਰ, 2015 ਮਾਡਲ ਹੈ ਇਹ ਸਿਆਜ਼।
ਹਾਂਜੀ, ਇਹਦਾ ਤੁਸੀਂ ਰੇਟ ਸੁਣਿਓ ਕਾਰ ਦਾ, ਐਸਾ ਰੇਟ ਮਿਲੂ ਬਈ ਹਨਾ, ਤੁਸੀਂ ਖੁਦ ਹੈਰਾਨ ਹੋ ਜਾਓਗੇ।
ਹਾਂਜੀ, 2015 ਮਾਡਲ ਹੈ ਵੀਰ, VDI variant ਹੈ, ਫਸਟ ਓਨਰ ਹੈ, 4,80,000 ਰੁਪਏ ਦੀ ਕਾਰ ਦੇ ਦਾਂਗੇ ਵੀਰ ਆਪਾਂ ਜੀ।
ਹੂੰ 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 4,80,000 ਚ।
ਹਾਂਜੀ
ਇੱਕ ਵਾਰ ਗੁਰਪ੍ਰੀਤ, ਇੱਕ ਵਾਰ ਅੰਦਰੋਂ ਦਿਖਾ ਦੀ ਬਈ ਹਨਾ ਕਾਰ ਨੂੰ, ਤੁਹਾਨੂੰ ਮੈਂ ਦਿਖਾਵਾਂ। ਲੌਕ ਜ਼ਰੂਰ ਆ, ਪਰ ਉਰੋਂ ਦਿਖਾ ਦੀ ਸ਼ੀਸ਼ੇ ਵੀ ਦੀ ਕਾਰ ਬਈ ਹਨਾ।
ਹਾਂਜੀ
ਫੀਲ ਕਾਰ 'ਚ ਪੂਰਾ ਗੁੱਡ ਆਉਂਦਾ ਬਈ ਕਾਰ 'ਚ ਨਾ। ਜੇ ਕਿਸੇ ਨੇ ਇਹ ਕਾਰ ਲੈਣੀ ਆ, ਰੇਟ ਕੁਝ ਵੀ ਨਹੀਂ, 4,80,000 85,000 ਦੀ ਕਾਰ ਤੁਹਾਨੂੰ ਮਿਲ ਜਾਣੀ ਆ ਬਾਈ ਹਨਾ।
ਹਾਂਜੀ ਹਾਂਜੀ ਹਾਂਜੀ। ਬਾਕੀ ਲੋਨ ਵੀ 4 ਲੱਖ ਪਲੱਸ ਕਰਾ ਦਾਂਗੇ ਵੀਰ ਕਾਰ ਤੇ ਆਪਾਂ ਜੀ।
ਠੀਕ ਆ ਵੀ ਉਹੀ 60-70,000 ਦੇ ਕੇ ਕਾਰ ਮਿਲ ਜਾਣੀ ਆ।
ਹਾਂਜੀ, ਹਜ਼ਾਰ ਰੁਪਏ ਦੇ ਕੇ ਬੰਦਾ ਕਾਰ ਲਿਆ। ਹਾਂਜੀ ਹਾਂਜੀ।
ਠੀਕ ਆ ਵੀਰੇ। ਤੇ ਆਹ ਵੀਰੇ?
ਅੱਗੇ ਆ ਗਈ ਵੀਰ, 2014 ਮਾਡਲ ਹੈ ਵੀਰ, ਇਹ ਪੈਟਰੋਲ ਹੈ ਵੀਰ।
ਹਾਂਜੀ, ਪੈਟਰੋਲ 'ਚ।
ਹਾਂਜੀ ਹਾਂ, ਮਾਰਕੀਟ 'ਚ ਡਿਜ਼ਾਇਰ ਵੀ ਨਹੀਂ ਮਿਲਦੀ ਉਸ ਰੇਟ ਤੇ ਵੀਰ, 4,30,000 ਰੁਪਏ ਦੀ ਕਾਰ ਦੇ ਦਾਂਗੇ ਪੈਟਰੋਲ ਦੇ ਵਿੱਚ 14 ਮਾਡਲ ਦੇ ਨਾਲ।
ਠੀਕ ਹੈ। ਹਾਂ ਹਾਂ,
30।
4,30,000 ਚ ਪੈਟਰੋਲ ਦੀ 14 ਮਾਡਲ ਕਾਰ ਆ ਬਈ ਸਿਆਜ।
ਹਾਂਜੀ, ਸਿਆਲ। ਹਾਂਜੀ
ਉਹੀ ਬਾਈ ਦੀ ਗੱਲ ਬਿਲਕੁਲ ਸਹੀ ਹੈ, ਇਹ ਰੇਟ 'ਚ ਆਪਾਂ ਡਿਜ਼ਾਇਰ ਵੀ ਨਹੀਂ ਮਿਲਦੀ, ਆਪਾਂ ਜਿਹੜਾ ਤੁਹਾਨੂੰ ਸਿਆਜ ਦੇਣ ਜਾ ਰਹੇ ਹਾਂ ਬਾਈ ਹਨਾ।
ਹਾਂਜੀ ਹਾਂਜੀ ਹਾਂਜੀ
ਨਾਲੇ ਬਿਲਡ ਕੁਆਲਿਟੀ ਕਾਰ ਦੀ ਸੋਹਣੀ ਹੈ। ਤੇ ਆਹ ਵੀਰੇ ਮਾਡਲ?
ਹਾਂਜੀ ਹਾਂਜੀ। ਅੱਗੇ ਇਹ ਆ ਗਈ 2015 ਮਾਡਲ ਵੀਰ।
ਪੋਲੋ।
ਹਾਂਜੀ ਹਾਂਜੀ, ਪੋਲੋ 2015 ਮਾਡਲ ਹੈ ਵੀਰ, 3,65,000 ਰੁਪਏ ਦੀ ਕਾਰ ਦੇ ਦਾਂਗੇ ਵੀਰ, 3.5 ਦਾ ਕਾਰ ਦੇ ਉੱਪਰ ਲੋਨ ਵੀ ਕਰਾ ਦਾਂਗੇ ਜੀ।
ਹਾਂਜੀ, ਠੀਕ ਹੈ। ਹੂੰ ਲਓ ਜੀ, ਕਾਰ ਦੇਖੋ ਬਈ, ਕਾਰ ਇਹ ਵੀ ਪੂਰੀ ਸੋਹਣੀ ਆ ਬਈ ਹਨਾ।
ਹਾਂਜੀ ਹਾਂਜੀ ਹਾਂਜੀ
ਤੇ ਜਿਹੜਾ ਕੋਈ ਮੇਰਾ ਭਰਾ ਹੈ ਪੋਲੋ ਦਾ ਸ਼ੌਕੀਨ ਤਾਂ ਇਹ ਵਾਲੀ ਕਾਰ ਲੈ ਕੇ ਜਾ ਸਕਦੇ ਹੋ ਤੁਸੀਂ ਹਨਾ।
ਹਾਂਜੀ।
ਤੇ ਆਹ ਵੀਰੇ ਮਾਡਲ?
ਅੱਗੇ ਆ ਗਈ 2010 ਮਾਡਲ। ਬਹੁਤ ਸਾਨੂੰ ਕਾਲਸ ਆਉਂਦੀਆਂ ਭਾਜੀ, ਡਿਮਾਂਡ ਕਰਦੇ ਆ ਵੀ 10 11 ਮਾਡਲ ਸਵਿਫਟ ਜਾਂ ਭਾਜੀ 1,65,000 ਰੁਪਏ ਦੇ ਦਾਂਗੇ, ਉਹ ਵੀ PB 65 number ਜੀ, ਡੀਜ਼ਲ ਦੇ ਵਿੱਚ ਜੀ।
1,65,000 ਰੁਪਏ ਦੇ, 1,65,000 ਤੇ 10 ਮਾਡਲ ਹੈ, 11, 10/11 ਰਜਿਸਟਰ।
1,65,000 ਰੁਪਏ ਦੀ ਜੀ। ਹਾਂਜੀ, 10/11, 10 ਰਜਿਸਟਰਡ 11 ਜੀ, PB 65 ਨੰਬਰ ਹੈ ਜੀ।
ਠੀਕ ਹੈ ਵੀਰੇ। ਹੂੰ ਹੂੰ ਪਾਸਿੰਗ ਵਗੈਰਾ ਹੈਗੀ ਆ ਬਾਈ।
ਹਾਂਜੀ ਹਾਂ ਹਾਂਜੀ ਹਾਂ, ਡੀਜ਼ਲ ਦੀ ਕਾਰ ਹੈ ਵੀਰ।
ਤੇ ਡੀਜ਼ਲ ਦੀ ਕਾਰ, ਮੇਨ ਗੱਲ ਬਈ ਡੀਜ਼ਲ ਦੀ ਕਾਰ ਹੈ। ਆਹ ਵੀਰੇ?
ਇਹ ਹੈਗੀ ਵੀਰ 2011 ਮਾਡਲ ਹੈ ਜੀ, 1,45,000 ਰੁਪਏ ਦੀ ਡਿਮਾਂਡ ਕਰਦੇ ਆ, ਬਾਕੀ ਮੈਡਮ ਕਰ ਲਾਂਗੇ ਜੀ।
ਹਾਂਜੀ, 1,45,000 ਚ ਬਈ ਫਿਗੋ ਮਿਲ ਜਾਣਾ।
ਡਿਮਾਂਡ ਕਰਦੇ ਆ ਵੀਰ, ਹਾਂਜੀ, ਇਹ ਡਿਮਾਂਡ ਹੈ ਜੀ।
ਠੀਕ ਹੈ ਵੀਰੇ, ਬਾਕੀ ਆ ਜਾਓ ਮੌਕੇ ਤੇ, ਤੁਹਾਡਾ ਮਾਨਦਾਨ ਹੋ ਜੂ ਬਈ।
ਹਾਂ
ਆਹ ਕਾਰ ਚੈੱਕ ਕਰੋ ਬਈ, ਦੋ ਕਾਰਾਂ ਤੁਹਾਨੂੰ ਆਪਾਂ ਜੋੜੇ ਬਹੁਤ ਨੇ ਅੱਜ ਆਪਣੇ ਲਵੇ। ਗੱਲ ਕਰਾਂ ਨਾ, ਪਹਿਲਾਂ ਤੁਹਾਨੂੰ ਵਰਨਾ ਦਾ ਜੋੜਾ ਦਿੱਤਾ, ਫਿਰ ਸਿਆਜ ਦਾ ਜੋੜਾ ਦਿੱਤਾ, ਤੁਹਾਨੂੰ ਪੋਲੋ ਦਾ ਜੋੜਾ ਦਿੱਤਾ, ਹੁਣ ਤੁਹਾਨੂੰ ਬਲੇਨੋ ਦਾ ਜੋੜਾ ਦੇ ਰਹੇ ਆ।
ਹਾਂਜੀ ਵੀਰ, ਹਾਂਜੀ ਹਾਂਜੀ। ਫਿਰ ਬਲਿਨੋ ਦਾ ਜੀ।
ਇਹ ਵੀਰੇ ਮਾਡਲ?
ਇਹ ਹੈਗੇ 2021 ਵੀਰ, 35,000 ਚੱਲੀ ਹੈ, ਪੈਟਰੋਲ ਹੈ ਵੀਰ, PB number ਹੈ, 5,75,000 ਰੁਪਏ ਡਿਮਾਂਡ ਕਰਦੇ ਆ, ਬਾਕੀ ਮਾੜਾ ਮੋਟਾ ਮੌਕੇ ਤੇ ਹੋਰ ਵੀ ਕਰ ਲਾਂਗੇ।
ਹਾਂਜੀ ਹਾਂਜੀ। ਹੂੰ ਹੂੰ 5,75,000 ਰੁਪਇਆ ਬਾਈ ਹਨਾ।
ਹਾਂਜੀ ਹਾਂਜੀ।
ਤੇ ਆਹ ਵੀਰੇ ਮਾਡਲ?
ਅੱਗੇ ਆ ਗਈ 2017 ਮਾਡਲ ਵੀਰ, ਇਹ ਡੀਜ਼ਲ ਦੇ ਵਿੱਚ ਹੈ।
ਡੀਜ਼ਲ, ਇਹ ਡੀਜ਼ਲ ਦਾ।
ਹਾਂਜੀ ਹਾਂ, ਟਾਇਰ ਲੋਏ ਲੱਗੇ ਹੋਏ ਕਾਰ ਨੂੰ, ਮਿਸ਼ਲਨ ਦੇ ਟਾਇਰ ਹੈ ਵੀਰ, ਸੀਟ ਕਵਰ ਵਧੀਆ ਲੱਗੇ ਹੋਏ ਆ, ਫਸਟ ਓਨਰ ਹੈ ਵੀਰ ਕਾਰ, 4,80,000 ਰੁਪਏ ਦੀ ਕਾਰ ਦੇ ਦਾਂਗੇ ਵੀਰ ਆਪਾਂ।
ਹੂੰ ਹਾਂਜੀ,
ਹਾਂਜੀ ਹਾਂਜੀ ਹਾਂਜੀ
480 ਦੇ ਵਿੱਚ। ਠੀਕ ਹੈ ਵੀਰੇ। ਤੇ ਆਹ ਇਹਦੇ ਵਿੱਚ ਆਪਣੇ ਲਵੇ ਚੌਕੜਾ ਆ ਗਿਆ ਬਈ ਕਾਰਾਂ ਦਾ ਹਨਾ।
ਹਾਂਜੀ ਹਾਂਜੀ ਵੀਰ, ਹਾਂਜੀ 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 ਹਾਂਜੀ।
i10 ਨੇ ਚਾਰ ਆਪਣੇ ਲਵੇ। ਇਹ ਵੀਰੇ ਪੈਟਰੋਲ ਡੀਜ਼ਲ?
ਇਹ ਹੈਗੇ ਵੀਰ 2017 ਮਾਡਲ ਹੈ ਜੀ, ਪਹਿਲਾ ਓਨਰ, ਦੋਨੋਂ ਚਾਬੀਆਂ, ਫੁੱਲ ਇੰਸ਼ੋਰੈਂਸ।
ਹਾਂਜੀ,
ਇਹ ਵੀ 2017 ਮਾਡਲ ਹੈ, ਪਹਿਲਾ ਓਨਰ, ਦੋਨੋਂ ਚਾਬੀਆਂ ਜੀ।
ਠੀਕ ਹੈ।
ਇਹ ਡੀਜ਼ਲ ਦੇ ਵਿੱਚ ਹੈ, ਪੈਟਰੋਲ ਦੇ ਵਿੱਚ ਹੈ ਜੀ।
ਪੈਟਰੋਲ ਡੀਜ਼ਲ ਚ ਨੇ ਦੋਨੇ।
ਹਾਂਜੀ, ਪੈਟਰੋਲ ਦੇ 3,95,000 ਭਾਜੀ ਪੈਟਰੋਲ, 3,95,000 ਡੀਜ਼ਲ।
ਠੀਕ ਹੈ ਵੀਰੇ, ਦੋਨਾਂ ਦਾ 3,395। ਠੀਕ ਹੈ ਵੀਰੇ।
ਹਾਂਜੀ ਵੀਰ, ਹਾਂਜੀ ਹਾਂਜੀ
ਲੈ ਵੀ 395 ਚ ਉਹ, 395 ਚ ਇਹ।
ਹਾਂਜੀ।
ਵੀਰੇ ਲੋਨ ਦੀ ਗੱਲ ਕਰੀ ਕਿੰਨਾ ਕਿੰਨਾ?
ਅਗਰ ਕਿਸੇ ਬੰਦੇ ਦੀ ਵਧੀਆ ਪ੍ਰੋਫਾਈਲ ਹੈ ਵੀਰ, ਇਹਨਾਂ ਕਾਰਾਂ ਦੇ ਉੱਪਰ ਆਪਾਂ 380 85 375 ਦਾ ਲੋਨ ਕਰਵਾ ਦਾਂਗੇ, ਵਧੀਆ ਪ੍ਰੋਫਾਈਲ ਬੰਦੇ ਦੀ।
ਠੀਕ ਹੈ ਵੀਰੇ।
ਤੇ ਉਹ ਆਪਾਂ ਇਟਿਓਸ ਦੇ ਦਈਏ ਤੁਹਾਨੂੰ ਆਹ, ਇਹ ਡੀਜ਼ਲ ਆ ਪੈਟਰੋਲ?
ਇਹ ਡੀਜ਼ਲ ਹੈ ਜੀ, ਡੀਜ਼ਲ ਹੈ ਜੀ।
ਓਕੇ,
ਇਹ ਹੈਗੇ ਵੀਰ 2012 ਮਾਡਲ ਹੈ ਜੀ, ਟਾਇਰ ਲੋਏ ਕਾਰ ਨੂੰ ਲੱਗੇ ਹੋਏ ਆ ਜੀ।
ਹਾਂਜੀ, ਠੀਕ ਹੈ ਵੀਰੇ।
2,85,000 ਰੁਪਏ ਦੀ ਕਾਰ ਦੇ ਦਾਂਗੇ ਵੀਰ। ਕੋਈ ਬੰਦੇ ਨੇ ਬਿਜ਼ਨਸ ਕਰਨਾ, ਡਿੱਗੀ ਬੜੀ ਡਿੱਗੀ ਵਾਲੀ ਕਾਰ ਚਾਹੀਦੀ ਹੈ ਡੀਜ਼ਲ ਦੇ ਵਿੱਚ ਵੀਰ, ਸਭ ਤੋਂ ਬੈਸਟ ਹੈ ਜੀ।
ਹੂੰ ਹੂੰ ਤਾਂ ਇਹ ਕਾਰ ਲੈ ਜਾ ਸਕਦਾ, ਲੈ ਵੀ ਆਹ ਕਾਰ ਲੈ ਜਾਓ ਬਾਈ ਹਨਾ।
ਬਾਕੀ ਲੋਨ ਵੀ ਕਰਾ ਦਾਂਗੇ ਵੀਰ ਇਸ ਤੇ, ਲੱਖ ਰੁਪਏ ਦੇ 2 ਲੱਖ ਦਾ ਲੋਨ ਵੀ ਕਰਾ ਦਾਂਗੇ ਜੀ।
ਠੀਕ ਹੈ।
ਹਾਂਜੀ।
ਤੇ ਆਹ ਆਪਣੀ ਰੈਪਿਡ?
ਅੱਗੇ ਆ ਗਈ 2012 ਮਾਡਲ ਹੈ ਵੀਰ ਇਹ, ਤੇ 2,60,000 ਰੁਪਏ ਡਿਮਾਂਡ ਕਰਦੇ ਆ, ਮਾੜਾ ਮੋਟਾ ਮੌਕੇ ਤੇ ਮਾਣ ਤਾਣ ਕਰ ਦਾਂਗੇ ਵੀਰ।
ਹਾਂਜੀ, 2,60,000 ਰੁਪਈਆ।
ਹਾਂਜੀ
ਤੇ ਬਾਈ ਕਾਰਾਂ ਦੇ ਰੇਟ ਬਾਈ ਕੁਝ ਵੀ ਨਹੀਂ ਰਹਿ ਗਏ ਹੁਣ, ਠੀਕ ਹੈ, ਬਹੁਤ ਘੱਟ ਰੇਟ 'ਚ ਕਾਰਾਂ ਮਿਲ ਰਹੀਆਂ ਨੇ ਬਾਈ ਤੁਹਾਨੂੰ ਹਨਾ।
ਹਾਂਜੀ
ਕਈ ਮੇਰੇ ਭਾਈ ਕਹਿੰਦੇ ਹੁੰਦੇ ਨੇ ਅੱਜ ਤੋਂ 2 ਸਾਲ ਪਹਿਲਾਂ ਵੀ ਇੰਨੇ ਰੇਟ 'ਚ ਕਾਰ ਲਈ, ਵੀ ਹੁਣ ਗੱਲ ਕਰਾਂ ਵੀ ਹੁਣ ਨਾ ਕਾਰਾਂ ਦੇ ਜਿਹੜੇ ਰੇਟ ਨੇ ਸਟੇਬਲ ਹੋਏ ਪਏ ਨੇ ਹਨਾ ਵੀਰੇ, ਉੱਥੇ ਜੇ ਖੜੇ ਨੇ ਬਾਈ ਹਨਾ, ਨਾ ਵੱਧ ਰਹੇ ਨੇ ਨਾ ਘਟ ਰਹੇ ਨੇ ਬਾਈ ਹਨਾ, ਉੱਥੇ ਜੇ ਖੜੇ ਨੇ ਰੇਟ, ਤਾਂ ਕਰਕੇ ਰੇਟ ਉੱਥੇ ਜੇ ਫਿਰੀ ਜਾਂਦੇ ਨੇ।
ਹਾਂਜੀ ਵੀਰ, ਹਾਂਜੀ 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 ਹਾਂਜੀ। ਨਹੀਂ ਘੱਟ ਰਹੇ। ਹਾਂਜੀ
ਮੇਰਾ ਭਰਾ ਕਿਤੇ ਇਹ ਨਾ ਸਮਝ ਲਿਆ ਕਰੋ ਵੀ ਅਗਰ ਆਪਾਂ ਉਦੋਂ 2,60,000 ਦੀ ਲਈ ਸੀ ਵੀ ਅੱਜ ਆਪਾਂ ਨੂੰ ਉਹ 1.25 ਲੱਖ ਰੁਪਏ ਦੀ ਮਿਲ ਜੂ ਹਨਾ।
ਹਾਂਜੀ ਹਾਂਜੀ
ਕੰਡੀਸ਼ਨ ਤੇ ਡਿਪੈਂਡ ਕਰਦਾ, ਕੰਡੀਸ਼ਨ ਅਗਰ ਬਿਲਕੁਲ ਮਾੜੀ ਹੋਈ ਤਾਂ ਉਹ ਮਿਲ ਸਕਦੀ ਹੈ ਉਸੇ ਰੇਟ ਦੇ ਵਿੱਚ ਹਨਾ ਬਈ।
ਹਾਂਜੀ ਹਾਂਜੀ ਹਾਂਜੀ।
ਚੰਗੀ ਕਾਰ ਆ ਤਾਂ ਉੱਥੇ ਹੀ ਖੜਾ ਰਹੂ ਰੇਟ ਉਹਦਾ। ਆਹ ਵਰਨਾ ਆ ਗਈ ਵੀਰੇ ਮਾਡਲ।
ਇਹ ਆ ਗਈ ਵੀਰ 2012 ਮਾਡਲ ਹੈ ਵੀਰ।
ਹੂੰ
ਇਹ ਆਪਾਂ 3,45,000 ਰੁਪਏ ਕਹਿੰਦੇ ਆ, ਮਾੜਾ ਮੋਟਾ ਮੌਕੇ ਤੇ ਮਾਣ ਤਾਣ ਕਰ ਦਾਂਗੇ ਵੀਰ ਹੋਰ।
ਠੀਕ ਹੈ ਵੀਰੇ।
ਹਾਂਜੀ ਹਾਂਜੀ।
ਤੇ ਕੰਡੀਸ਼ਨ ਚੰਗੀ ਹੈ ਵੀਰੇ, ਚਲਾਵੀ ਚਲੂਵੀ?
ਚੰਗੀ ਹੈ ਵੀਰ, ਇਹ ਵੀ ਚੰਡੀਗੜ੍ਹ ਨੰਬਰ ਹੈ, ਪਹਿਲਾ ਓਨਰ ਹੈ ਵੀਰ ਕਾਰ।
ਠੀਕ ਹੈ, ਓਕੇ।
ਹਾਂਜੀ ਹਾਂਜੀ ਹਾਂਜੀ
ਅਗਲੀ ਤੁਹਾਨੂੰ ਅਲਟੋ ਦੇ ਰਿਹਾ ਬਾਈ, ਇਹਦਾ ਰੇਟ ਮਤਲਬ 1,30,000 ਰੁਪਏ ਰੱਖਿਆ ਇਹਦਾ।
ਹਾਂਜੀ ਵੀਰ, ਹਾਂਜੀ। 1,30,000 ਰੁਪਇਆ, LXI 2010 model, ਟਾਇਰ ਲੋਏ ਲੱਗੇ ਹੋਏ ਕਾਰ ਨੂੰ ਵੀਰ।
10 model ਆ, ਸਿਕਿਉਰਿਟੀ ਪਲੇਟਾਂ ਲਾ ਕੇ ਦਓਗੇ ਤੁਸੀਂ?
ਹੋਰ ਦੱਸੋ ਜੀ। ਹਾਂਜੀ ਹਾਂਜੀ। ਸਿਕਿਉਰਿਟੀ ਸੀਟ ਕਵਰ ਵਗੈਰਾ ਪਏ ਹੋਏ ਆ, ਟਾਇਰ ਲਵਾਏ ਲੱਗੇ ਹੋਏ ਕਾਰ ਨੂੰ, ਹਾਈ ਸਿਕਿਉਰਿਟੀ ਪਲੇਟ ਆਪਾਂ ਅਪਲਾਈ ਕਰ ਦਾਂਗੇ, ਲਵਾ ਦਾਂਗੇ ਜੀ।
ਠੀਕ ਹੈ ਵੀਰੇ। ਹੂੰ ਹੂੰ ਲੈ ਵੀ ਆ ਜਾਓ ਮੇਰਾ ਭਰਾ, ਜੇ ਕਿਸੇ ਨੇ ਕਾਰ ਆ ਵਰਨਾ ਕਾਰ ਦੇ ਰਿਹਾ ਤੁਹਾਨੂੰ 1993 ਸਨਰੂਫ ਵਾਲੀ ਕਾਰ, ਜੇ ਕਿਸੇ ਨੇ ਲੈਣੀ ਆ ਵੀ ਨਵੀਂ ਲੈਣ ਜਾ ਰਿਹਾ ਬਾਈ, ਨਵੀਂ ਨਾਲੋਂ ਵੀ ਜੇ ਚਾਰ ਪੈਸੇ ਬਚਾ ਕੇ ਤੁਸੀਂ ਆਹ ਵਾਲੀ ਕਾਰ ਲੈਣੀ ਆ, ਆਹ ਕਾਰ ਲਿਜਾ ਸਕਦੇ ਹੋ।
ਹਾਂਜੀ ਹਾਂਜੀ ਹਾਂ ਹਾਂਜੀ ਵੀਰੇ ਹੈਗੇ ਜੀ 2021 ਮਾਡਲ ਹੈ ਜੀ, ਡੀਜ਼ਲ ਵੀ, ਡੀਜ਼ਲ ਜੀ।
ਕਿੰਨਾ ਮਾਡਲ ਹੈ ਵੀਰੇ ਇਹ? 21, ਪੈਟਰੋਲ ਡੀਜ਼ਲ? ਠੀਕ ਹੈ, ਲੈ ਵੀ।
14.5 ਲੱਖ ਰੁਪਏ ਕਹਿੰਦੇ ਆ ਵੀਰ, ਬਾਕੀ ਮਾੜਾ ਮੋਟਾ ਮੌਕੇ ਤੇ ਹੋਰ ਵੀ ਬੈਠ ਕੇ।
ਹਾਂ ਹਾਂ, ਇਹ ਨਵੀਂ ਕਿੰਨੇ ਦੀ ਆਉਂਦੀ ਹੈ?
ਇਹ ਨਵੀਂ ਹੋਣੀ ਵੀ 17 ਲੱਖ ਰੁਪਏ ਦੇ ਆਸ-ਪਾਸ ਜੀ।
ਠੀਕ ਹੈ, ਲੈ ਵੀ ਕਾਰ ਦੇਖੋ, ਕਾਰ ਹੈਗੇ ਇੱਕ ਨੰਬਰ ਤੇ ਸਨਰੂਫ ਕਾਰ 'ਚ ਹੈਗਾ ਕੋਈ ਇਹਦਾ ਬਈ ਕੁਝ ਆਪਾਂ ਕਦੀ ਕਰਾਉਣ ਧਰਾਉਣ ਦੀ ਲੋੜ ਨਹੀਂ, ਇਹਦਾ ਨਾਮ ਕਰਾਓ ਤੇ ਚਲਾਓ ਹੈ ਹਨਾ।
ਹਾਂਜੀ। ਟੌਪ ਐਂਡ ਸਨਰੂਫ ਵਾਲਾ ਮਾਡਲ ਹੈ ਜੀ ਹੁਣ। ਹਾਂਜੀ ਵੀਰ, ਫਸਟ ਵੀਰ, ਫਸਟ ਸੀ, PB ਨੰਬਰ ਹੈ ਜੀ, ਫਸਟ ਓਨਰ ਹੈ ਜੀ।
ਓਨਰ ਫਸਟ ਹੀ ਹੈ? ਠੀਕ ਹੈ। ਹੂੰ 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 ਇਹ ਕਾਰ ਸੋਹਣੀ ਹੈ ਬਈ ਹਨਾ, ਆ ਜਾਓ ਜੇ ਕਿਸੇ ਨੇ ਕਾਰ ਲੈਣੀ ਆ। ਤੇ ਅਗਲੀ ਆ ਗਈ ਡਿਜ਼ਾਇਰ ਆਪਣੇ ਲਈ ਬਈ ਹਨਾ।
ਹਾਂਜੀ ਵੀਰ, ਹਾਂਜੀ ਹਾਂਜੀ ਹਾਂਜੀ।
ਤੇ ਆਹ ਵੀਰੇ?
2014 ਮਾਡਲ ਹੈ ਵੀਰ, ਪਹਿਲਾ ਓਨਰ ਹੈ, 4,05,000 ਰੁਪਏ ਆਪਾਂ ਡਿਮਾਂਡ ਕਰਦੇ ਹਾਂ।
ਹਾਂਜੀ, ਹਾਂ ਹਾਂ,
ਬਾਕੀ ਮੇਰੇ ਭਰਾ ਨੇ ਕਿਹਾ ਸੀ ਰੀਲ ਦੇ ਵਿੱਚ ਵੀ ਡਿਨਰ ਕਰਾਵਾਂਗੇ, ਉਹ ਕਰਾਵਾਂਗੇ ਫਿਰ ਕੋਈ ਵੀ ਕਸਟਮਰ ਬਾਏ ਕਰਦਾ ਜੀ।
ਠੀਕ ਹੈ। ਲੈ ਵੀ ਅਗਰ ਕੋਈ ਵੀ ਬਈ ਹਨਾ ਕਾਰ ਬਾਏ ਕਰਦਾ ਇੱਥੋਂ ਆ ਕੇ, ਕੱਲੀ ਇਹਦਾ ਨਹੀਂ ਬਈ ਹਨਾ, ਕੋਈ ਚੱਕਰ ਨਹੀਂ ਬਈ ਹਨਾ, ਨਾ ਖਾਣਾ ਪੀਣਾ ਨਾਲ ਕਿਹੜਾ ਨਾਲ ਜਾਣਾ ਬਈ ਹਨਾ।
ਹਾਂਜੀ ਨਾ ਹਾਂਜੀ ਵੀਰ, ਹਾਂਜੀ ਹਾਂਜੀ
ਤੇ ਇੱਕ ਵਾਰ ਆਓ ਬਈ ਹਨਾ, 3v2 ਤੇ ਖਾਣਾ ਤੁਹਾਨੂੰ ਸਾਡੇ ਵੱਲੋਂ ਬਿਲਕੁਲ ਫ੍ਰੀ ਹੈ, ਇੱਕ ਵਾਰ ਵਿਜ਼ਿਟ ਕਰ ਲਿਓ।
ਹਾਂਜੀ।
ਡਿਜ਼ਾਇਰ ਕਾਰ ਅਗਰ ਕਿਸੇ ਨੇ ਲੈਣੀ ਹੈ, ਮਾਡਲ
14 ਵੀਰ, PB ਨੰਬਰ ਹੈ, ਪਹਿਲੇ ਓਨਰ ਦੀ ਕਾਰ ਹੈ ਵੀਰ।
2014, ਰੇਟ ਸੀ ਕਾਰ ਦਾ ਰੇਟ 4,05,000।
4,05,000 ਰੁਪਏ ਡਿਮਾਂਡ ਕਰਦੇ ਹਾਂ, ਮਾੜਾ ਮੋਟਾ ਮੌਕੇ ਤੇ ਹੋਰ ਕਰ ਲਾਂਗੇ।
ਠੀਕ ਹੈ।
ਹਾਂਜੀ
ਤੇ ਬਈ ਫੰਡਰ ਲਾਈਨਿੰਗ ਵਗੈਰਾ ਸਾਰੀ ਨਵੀਆਂ, ਟਾਇਰ ਵਗੈਰਾ ਵਧੀਆ ਚੰਗੇ ਪਏ ਨੇ ਗੁੱਡ ਈਅਰ ਦੇ ਬਈ ਹਨਾ।
ਹਾਂਜੀ ਹਾਂਜੀ ਹਾਂਜੀ।
ਤੇ ਬਰੇਜ਼ਾ ਕਾਰ 5,80,000 ਰੁਪਏ, ਇਹ ਆਪਾਂ ਰੀਲ ਕਰੀ ਸੀ ਮੇਰੇ ਰੇਟ ਜ਼ਿਆਦਾ, 5,80,000 ਰੁਪਏ ਚ ਕਾਰ ਤੁਹਾਨੂੰ ਬਰੇਜ਼ਾ ਮਿਲ ਜਾਣੀ ਆ, ਓਨਰ ਕਾਰ ਦਾ ਸੈਕਿੰਡ number ਤੁਹਾਡਾ ਚੰਡੀਗੜ੍ਹ ਦਾ।
80,000 ਰੁਪਏ ਦੀ ਵੀਰ। ਹਾਂਜੀ ਹਾਂਜੀ ਹਾਂ ਹਾਂਜੀ ਹਾਂਜੀ। ਸੈਕਿੰਡ ਵੀਰ, VDI ਚੰਡੀਗੜ੍ਹ, VDI convert to ZDI ਹੈ ਵੀਰ। ਐਂਪ ਵੂਫਰ ਲੱਗਿਆ ਹੋਇਆ, ਟਾਇਰ ਲਵਾਏ ਲੱਗੇ ਹੋਏ ਕਾਰ ਨੂੰ, ਸੀਟ ਕਵਰ, ਆਰਮਰੈਸਟ ਸਭ ਕੁਝ ਲੱਗਿਆ ਹੋਇਆ ਵੀਰ ਕਾਰ ਨੂੰ।
ਠੀਕ ਹੈ ਵੀਰੇ। ਹਾਂ ਹਾਂ, ਠੀਕ ਹੈ, ਓਕੇ।
ਤੇ ਕਾਰ ਸੋਹਣੀ ਆ ਬਈ, ਲੈ ਜਾਓ ਜੇ ਕਿਸੇ ਨੇ ਲੈਣੀ ਹੈ, ਲੋਨ ਹੋ ਜੂ ਤੁਹਾਡਾ।
ਹਾਂਜੀ,
ਤੇ ਆਹ ਹੈਗੀ 8,95,000 ਰੁਪਈਆਂ ਦੀ 2016 model S10 ਬਈ।
95,000 ਵੀਰ। ਹਾਂਜੀ, 16 ਮਾਡਲ S10 PB 65 ਨੰਬਰ ਨਾਲ।
ਹਾਂਜੀ, ਕੰਡੀਸ਼ਨ ਦੀ ਚੰਗੀ,
ਹਾਂਜੀ ਵੀਰ, ਫੁੱਲ ਗਰੰਟੀ ਹੈ ਜੀ ਕਾਰ ਦੀ, ਵਾਈਟ ਪੇਪਰ ਤੇ ਲਿਖ ਕੇ ਵੀ ਦੇ ਦਾਂਗੇ ਕਾਰ ਦੀ ਗਰੰਟੀ ਤੁਹਾਨੂੰ।
ਠੀਕ ਹੈ। ਲੈ ਵੀ ਵਾਈਟ ਪੇਪਰ ਤੇ, ਖਾਲੀ ਪੇਪਰ ਤੇ ਲਿਖ ਕੇ ਦੇ ਦਾਂਗੇ ਤੁਹਾਨੂੰ ਵੀ ਕੰਡੀਸ਼ਨ ਦੀ ਚੰਗੀ ਕਾਰ ਹੈ।
ਹਾਂਜੀ
ਕੈਪਟਨ ਸੀਟਾਂ 'ਚ ਕਾਰ ਮਿਲਣੀ ਹੈ ਤੁਹਾਨੂੰ ਜੇ ਕਿਸੇ ਨੇ ਲੈਣੀ ਹੈ। S10 8,95,000 ਰੁਪਈਆਂ ਦੀ ਕਾਰ ਬਾਈ, ਹਨਾ।
ਹਾਂਜੀ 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 ਹਾਂਜੀ, ਤੁਹਾਡੇ ਸਾਹਮਣੇ ਹੀ ਖੜੀ ਹੈ ਭਰਾ, ਕਾਰ ਦੀ ਬਹੁਤ ਸੋਹਣੀ ਸਟੈਂਡਿੰਗ ਹੈ, ਜੈਨੂਇਨ ਚੱਲੀ ਹੋਈ ਕਾਰ ਹੈ, ਆਰਸੀ ਓਨਰ ਦੇ ਅਕਾਊਂਟ 'ਚ ਪੇਮੈਂਟ ਹੈ ਨਾਲੇ।
ਬਹੁਤ ਸੋਹਣਾ ਰੇਟ ਹੈ ਤੇ ਐਸੇ ਰੇਟ 'ਚ ਨਹੀਂ ਕਾਰ ਮਿਲਣੀ ਤੁਹਾਨੂੰ, ਤੇ ਕਾਰ ਸੋਹਣੀ ਹੈ 2016। ਠੀਕ ਹੈ ਵੀਰੇ, ਓਕੇ।
ਹਾਂਜੀ ਹਾਂਜੀ ਹਾਂਜੀ
ਤੇ ਕਾਰ ਸੋਹਣੀ ਹੈ, ਪੰਜਾਬ ਦਾ ਨੰਬਰ ਆ ਮੇਨ ਗੱਲ।
ਹਾਂਜੀ ਹਾਂਜੀ, 8 2014 model ਹੈ, 4,95,000 ਰੁਪਏ ਦੀ ਦੇ ਦਾਂਗੇ ਵੀਰ ਕਾਰ ਇੱਕ ਉਹਦੇ।
XUV 500 W8। ਹਾਂਜੀ, 4,95,000। ਲੈ ਬਾਈ, ਇਹ ਸੀਗੇ ਅੱਜ ਦੀਆਂ ਕਾਰਾਂ। ਜੇ ਕਿਸੇ ਬਾਈ ਨੇ ਕੋਈ ਵੀ ਕਾਰ ਲੈਣੀ ਆ ਤਾਂ ਤੁਸੀਂ ਕਾਲ ਕਰ ਲਿਓ, ਠੀਕ ਆ।
ਹਾਂਜੀ
ਤੇ ਤੁਹਾਨੂੰ ਦੋ ਕਾਰਾਂ ਰਹਿ ਗਈਆਂ ਲਾਸਟ ਜਿਹੜੀ ਆਪਾਂ ਦੇਣ ਵਾਲੀਆਂ ਬਾਈ, ਹਨਾ।
ਹਾਂਜੀ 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 ਵੀਰ, ਹਾਂਜੀ
ਤੇ ਉਹਦੇ ਵਿੱਚ ਹੈਗੀ ਆਪਣੇ ਲਵੇ ਇੱਕ i10 ਆ ਦੋ, ਇਹ ਮਾਡਲ।
ਦੋਨੋਂ। ਹਾਂਜੀ, ਇਹ ਹੈਗੀ ਵੀਰ 2009 ਮਾਡਲ ਹੈ, 29 ਤੱਕ ਪਾਸ ਹੈ, ਆਰਮੀ ਪਰਸਨ ਦੀ ਕਾਰ ਹੈ ਵੀਰ, ਬਹੁਤ ਸੋਹਣੀ ਕਾਰ ਪਈ ਹੈ, ਇੰਟੀਰੀਅਰ ਦੀ ਵੀ, ਸ਼ੀਟ ਕਵਰਾਂ ਦੀ ਵੀ ਤੇ ਪੇਂਟ ਦੀ ਵੀ।
ਹਾਂਜੀ ਹਾਂਜੀ ਹਾਂਜੀ, ਓਕੇ।
1,55,000 ਰੁਪਏ ਦੀ ਇੱਕੋ ਰੇਟ ਕਾਰ ਦੇ ਦਾਂਗੇ ਵੀਰ, ਕੋਈ ਬਾਰਗਨਿੰਗ ਨਹੀਂ। ਹਾਂਜੀ
1,55,000 ਰੁਪਈਆ ਚ ਬਾਈ, ਕੋਈ ਸਕ੍ਰੈਚ, ਇੱਕ ਸਿੰਗਲ ਸਕ੍ਰੈਚ ਵੀ ਨਹੀਂ ਕਾਰ ਦੇ ਉੱਤੇ, ਜਿਵੇਂ ਆਪਾਂ ਦੇਖ ਰਹੇ ਹਾਂ ਬਾਈ, ਹਨਾ।
ਹਾਂਜੀ ਹਾਂਜੀ ਹਾਂ ਹਾਂਜੀ,
ਤੇ ਕਾਰ ਸੋਹਣੀ ਹੈ ਬਾਈ, 1,55,000 ਚ ਕੋਈ ਮਾੜੀ ਨਹੀਂ, ਪੈਟਰੋਲ ਦੀ ਕਾਰ ਹੈ।
ਦੋਨੋਂ ਚਾਬੀਆਂ ਕਾਰ ਦੀਆਂ ਵੀਰ ਨਾਲੇ।
ਹਾਂਜੀ, ਤੇ ਆਹ ਲਾਸਟ ਕਾਰ ਵੀਰੇ।
ਹਾਂਜੀ, ਇਹ ਆ ਗਈ ਲਾਸਟ ਵੀਰ, 2014 ਮਾਡਲ ਹੈ ਵੀਰ, 2,75,000 ਆਪਣੀ ਆਸਕਿੰਗ ਹੈ, 2,55,000 ਰੁਪਏ ਦੀ ਇੱਕੋ ਰੇਟ ਕਾਰ ਦੇ ਦਾਂਗੇ ਵੀਰ।
ਹਾਂਜੀ, 2,55,000 ਚ 2014 14 ਮਾਡਲ ਕਾਰ ਹੈ ਬਈ, ਹਨਾ।
ਹਾਂਜੀ, 14 ਮਾਡਲ ਵੀਰ। ਹਾਂਜੀ ਹਾਂਜੀ ਹਾਂ, ਮਾਰਕੀਟ 'ਚ ਲੋਕ 3.25, 3, 3.25 ਲੱਖ ਡਿਮਾਂਡ ਕਰਦੇ ਆ, ਆਪਾਂ 2,55,000 ਰੁਪਏ ਕਹਿੰਦੇ ਆ ਵੀਰ।
ਤੇ ਬਹੁਤ ਜਾਇਜ਼ ਰੇਟ 'ਚ ਕਾਰ ਹੈ, ਪੈਟਰੋਲ ਦੀ ਕਾਰ ਹੈ। ਤੇ ਆ ਜਾਓ ਮੇਰਾ ਭਰਾ, ਜੇ ਕਿਸੇ ਨੇ ਕੋਈ ਵੀ ਕਾਰ ਲੈਣੀ ਹੈ, ਚੰਗੀਆਂ ਕਾਰਾਂ ਨੇ ਬਈ, ਹਨਾ। ਨੰਬਰ ਮੈਂ ਸਕਰੀਨ ਤੇ ਪਾ ਤੇ, ਵਿਜ਼ਿਟ ਕਰ ਲਿਓ। ਹੋਰ ਵੀ ਕਾਰਾਂ ਤੁਹਾਨੂੰ ਮਿਲ ਜਾਂਦੀਆਂ ਨੇ ਬਈ, ਪਾਈਪਲਾਈਨ ਦੇ ਵਿੱਚ ਆਉਂਦੀਆਂ ਰਹਿੰਦੀਆਂ ਕਾਰਾਂ ਬਈ, ਹਨਾ। ਕੋਈ ਫੋਰਚੂਨਰ, ਕੋਈ ਥਾਰ, ਜਿੱਦਾਂ ਮਤਲਬ ਵੀ ਨਵੀਂ ਸ਼ੇਪ ਦੀਆਂ ਕਾਰਾਂ ਜਿਹੜੀਆਂ ਹੁੰਦੀਆਂ ਬਾਈ, ਹਨਾ, ਨਵੀਆਂ ਵੀ ਤੁਹਾਨੂੰ ਮਿਲ ਜਾਣਗੀਆਂ, ਠੀਕ ਹੈ।
ਹਾਂਜੀ
ਇੱਕ ਵਾਰ ਕਾਲ ਕਰ ਲਿਓ। ਮਿਲਾਂਗੇ ਬਹੁਤ ਛੇਤੀ ਬਈ ਨਵੀਆਂ ਕਾਰਾਂ ਦੇ ਨਾਲ। ਜਾਂਦੇ ਤੇ ਆਪਣਾ ਪੇਜ ਫੋਲੋ ਕਰ ਲਿਓ ਅਗਰ ਤੁਹਾਨੂੰ ਸਾਡੀਆਂ ਚੰਗੀਆਂ ਵੀਡੀਓ ਲੱਗੀਆਂ ਬਾਈ, ਹਨਾ। ਠੀਕ ਹੈ ਵੀਰੇ, ਸਤਿ ਸ਼੍ਰੀ ਅਕਾਲ।
ਠੀਕ ਹੈ ਵੀਰ, ਓਕੇ, ਸਤਿ ਸ਼੍ਰੀ ਅਕਾਲ।